ਲਓ ਵੀ ਕਿਸਾਨ ਭਰਾਓ, ਅੱਜ ਜਿਹੜਾ ਆਪਾਂ ਤੁਹਾਨੂੰ ਨੀਲੀ ਰਾਵੀ ਦਾ ਨਗੀਨਾ ਦਿਖਾਉਣ ਲੱਗੇ ਆ, ਆਪਣੇ ਫਾਰਮ ਤੋਂ ਇਹ ਵੀਡੀਓ ਮੈਂ ਕਰ ਰਿਹਾ ਦੋਸਤੋ। ਸਾਹਮਣੇ ਦੇਖ ਸਕਦੇ ਤੁਸੀਂ ਸਕਰੀਨ ਤੇ ਚੱਲ ਰਹੀ ਝੋਟੀ, ਉਹਦੀ ਫੇਸ ਕੁਆਲਿਟੀ, ਜ਼ੁਬਾਨ ਬਿਲਕੁਲ ਗੁਲਾਬੀ ਤੇ ਟੇਢੇ ਕੱਟ ਦੇ ਵਿੱਚ। ਸੋ ਉਮਰ ਦੇ ਲਿਹਾਜ਼ ਨਾਲ ਦੋਸਤੋ, ਇਹਦੀ ਜਿਹੜੀ ਹਜੇ ਉਮਰ ਆ 1.5 ਕੁ ਸਾਲ ਆ, ਤੇ ਹਾਈਟ ਤੇ ਲੈਂਥ ਤੇ ਤੁਸੀਂ ਇੱਥੋਂ ਪੂਛ ਤੋਂ ਚੈੱਕ ਕਰ ਸਕਦੇ ਆ ਦੋਸਤੋ, ਜਿਹੜੀ ਇਹਦੀ ਧੌਣ ਦੀ ਲੰਬਾਈ ਆ। ਇੱਥੋਂ ਦੇਖੋ, ਕੱਲੀ ਕੱਲੀ ਚੀਜ਼ ਚੈੱਕ ਕਰਿਓ ਦੋਸਤੋ ਇਹਦੀ। ਝੋਟੀ ਵਾਕਿਆ ਹੀ 20 ਮਿੰਟ, 25 ਮਿੰਟ ਤੇ ਮੈਂ ਇਹਦੇ ਤੇ ਝੋਟੀ ਦੀ ਗੱਲ ਕਰ ਸਕਦਾ, ਮੰਨ ਲਓ ਇੰਨੇ ਕੁ ਗੁਣ ਆ ਇਹਦੇ ਤੇ। ਤੇ ਵਾਕਿਆ ਹੀ ਉਹਦੇ ਕਹਿਣ ਵਾਂਗੂ ਕਿਸੇ ਸਮੇਂ ਜਦੋਂ ਇਹ ਹੀਰਾ ਚਮਕਿਆ ਤਾਂ ਦੋਸਤੋ ਸਿਰਾ ਕਰਾ ਦੂਗਾ। ਟੇਢਾ ਕੱਟ ਆ, ਕੱਟ ਵੀ ਇੰਨਾ ਕੁ ਪਿਆਰਾ ਆਉਂਦਾ ਦੋਸਤੋ ਕਿ ਬਹੁਤਾ ਜ਼ਿਆਦਾ ਮੰਨ ਲਓ ਸੋਹਣਾ ਲੱਗਦਾ ਆ ਵੇਖਣ ਨੂੰ। ਤੇ ਧੌਣ ਦੇ ਵਿੱਚ ਤੁਸੀਂ ਦੇਖ ਸਕਦੇ ਜਿਹੜੇ ਵੱਟ ਪੈਂਦੇ, ਧੌਣ ਦੀ ਲੰਬਾਈ ਇਹਦੀ ਐਕਸਟਰਾ ਹਜੇ ਖੜੀ ਆ, ਜਦੋਂ ਕਿਤੇ ਪੱਠੇ ਖਾਂਦੀ ਹੋਵੇ ਤਾਂ ਧੌਣ ਮਿਰਗਾਂ ਵਾਂਗੂ ਇਹ 2 ਗਿੱਠ ਲੰਮੀ ਕਰ ਜਾਂਦੀ ਆ ਦੋਸਤੋ। ਬਿਲਕੁਲ ਜਾਇਜ਼ ਮਾਰਕਿੰਗ ਆ, ਚਾਰੇ ਪੈਰਾਂ ਦੇ ਵਾਜਬ ਨਿਸ਼ਾਨ ਆ, ਦੇਖ ਸਕਦੇ ਪੱਬੀਆਂ ਅੱਗੋਂ ਵੀ ਚਿੱਟੀਆਂ ਤੇ ਧੁੰਨ ਜਿਹੜਾ 2 ਇੰਚ ਇਹਦਾ ਪੂਰਾ ਲੋਲਾ ਇੱਥੋਂ ਤੁਸੀਂ ਦੇਖ ਸਕਦੇ ਆ। ਤੇ ਪਿੱਛੇ ਦੀ ਜੇ ਗੱਲ ਕੀਤੀ ਜਾਵੇ ਤਾਂ ਜਿੰਨਾ ਇਹਦਾ ਪਿੱਛਾ ਚੌੜਾ ਆ ਨਾ ਦੋਸਤੋ, ਆਹ ਦੇਖੋ ਕੰਗਰੋਟ 2 ਇੰਚ ਦੀ ਉਚਾਈ ਤੇ ਆ, ਦੇਖ ਸਕਦੇ ਆ, ਮੈਂ ਇੱਥੋਂ ਤੁਹਾਨੂੰ ਦਿਖਾ ਰਿਹਾ। ਤੇ ਪੂਛ ਭੋਏਂ ਨੂੰ ਟੱਚ ਕਰਦੀ ਆ ਦੋਸਤੋ, ਆ ਦੇਖ ਸਕਦੇ ਆ ਥੱਲੇ ਜਿੱਦਾਂ ਵਿਹੜਾ ਹੁੰਬਰਦੀ ਫਿਰਦੀ ਆ। ਤੇ ਅੱਧਿਓਂ ਜ਼ਿਆਦੀ ਪੂਛ ਚਿੱਟੀ ਤੇ ਪੂਛ ਦੇ ਵਿੱਚ ਭੋਰਾ ਜਿੰਨੀ ਵੀ ਹੱਡੀ ਨਹੀਂ ਆ। ਵੇਖੋ, 1, 2, 3, 4 ਤੇ 5। ਪੰਜ ਵਲ ਮਾਰਤੇ ਆ ਦੋਸਤੋ, ਤੇ ਪੰਜ ਵਲ ਵੱਜਦੇ ਸਾਰ ਭੋਰਾ ਵੀ ਹੱਡੀ ਨਹੀਂ ਆਈ। ਹੁਣ ਮੈਂ ਵਲ ਖੋਲੂੰਗਾ, 1, 2, 3, 4 ਤੇ 5। ਸੋ ਫਿਰ ਜੇ ਐ ਗੋਲ ਘੁਮਾਉਣੀ ਹੋਵੇ ਤਾਂ ਭਲਾ ਗੇਂਦ ਵਾਂਗੂ ਇਹਨੂੰ ਪੂਛ ਨੂੰ ਘੁਮਾ ਲਓ। ਜੇ ਝੋਟੀ ਭੋਰਾ ਵੀ ਦਰਦ ਮੰਨੇ ਤਾਂ ਕਿਹੋ, ਤੇ ਹੱਡੀ ਭੋਰਾ ਜਿੰਨੀ ਵੀ ਨਹੀਂ ਜੇ ਤੁਸੀਂ ਕੋਲੇ ਆ ਕੇ ਦੇਖੋਗੇ। ਤੇ ਜਿਹੜਾ ਅਡਰ ਆ, ਤੁਸੀਂ ਆ ਝੋਲੀ ਚੈੱਕ ਕਰ ਸਕਦੇ ਆ, ਕੱਲਾ ਕੱਲਾ ਜਿਹੜਾ ਥਣ ਆ ਨਿਖੜਵਾਂ ਤੇ ਝੋਲੀ ਜਿਹੜੀ ਦੋਸਤੋ ਵੱਟ ਪੈਂਦੇ ਆ ਜਦੋਂ ਖੜਦੀ ਆ ਝੋਟੀ ਆ, ਤੁਸੀਂ ਵੱਟ ਪੈਂਦੇ ਦੇਖ ਸਕਦੇ ਆ। ਤੇ ਚਾਰੇ ਪੈਰ ਜਿਹੜੇ ਆ ਭੋਰਾ ਜਿੰਨੇ ਵੀ ਸਪੌਟ ਨਹੀਂ ਹੈਗੇ ਪੈਰਾਂ ਦੇ ਵਿੱਚ, ਦੇਖ ਸਕਦੇ ਆ ਬਲੈਕ, ਇਹ ਜਿਹੜੀ ਪਿਓਰਟੀ ਦੀ ਨਿਸ਼ਾਨੀ ਹੁੰਦੀ ਆ, ਤੁਸੀਂ ਦੇਖ ਸਕਦੇ ਆ। ਅਗਲੇ ਪੈਰ ਜਿਹੜੇ ਦੋਸਤੋ ਉਹ ਵੀ ਬਿਲਕੁਲ ਜਾਇਜ਼ ਮਾਰਕਿੰਗ 'ਚ ਆ। ਤੇ ਹੁਣ ਜੇ ਗੱਲ ਕਰੀਏ ਆਪਾਂ ਇਹਦੀ ਬਲੱਡ ਲਾਈਨ ਦੀ, ਤੇ ਬਲੱਡ ਲਾਈਨ ਜਿਹੜੀ ਬਹੁਤ ਵੀਰ ਭੁਲੇਖਾ ਖਾ ਜਾਂਦੇ ਕਈ ਵਾਰੀ ਕਿ ਪੱਪੂ ਸੰਧੂ ਵਾਲੀ ਚ ਹੋਊਗੀ ਜਾਂ ਫਿਰੋਜ਼ਪੁਰ ਵਾਲੀ। ਨਹੀਂ ਦੋਸਤੋ, ਇਹ ਬਾਰਡਰ ਬੈਲਟ ਮਾਝੇ ਏਰੀਏ ਦੀ ਝੋਟੀ ਆ। ਤੇ ਜਿੱਥੋਂ ਇਹ ਆਈ ਆ ਝੋਟੀ, ਉੱਥੋਂ ਤੱਕ ਮੰਨ ਲਓ ਅਪਰੋਚ ਕਰਕੇ ਇਹਦਾ ਰਿਕਾਰਡ ਜੋ ਵੀ ਇਹਦਾ ਪੁੱਛਿਆ, ਪਤਾ ਕੀਤਾ, ਤਾਂ ਮਦਰ ਮਿਲਕ ਵੀ 14, 13, 14 ਕਿਲੋ, 15 ਕਿਲੋ ਸੀ। ਚਰਾਂਦ ਵਾਲੇ ਡੰਗਰਾਂ ਦਾ ਦੁੱਧ ਇੰਨਾ ਹੀ ਬਹੁਤ ਹੁੰਦਾ। ਤੇ ਪਿਓ ਜਿਹੜਾ ਇਹਦਾ, ਉਹ ਵੀ ਬਹੁਤ ਹੀ ਚੰਗਾ ਸੀ, ਪਰ ਨਾਮ ਨਹੀਂ ਰੱਖਿਆ ਸੀ, ਕਿਉਂਕਿ ਜਿਹੜੇ ਸਾਨ੍ਹਾਂ ਦਾ ਨਾਮ ਨਹੀਂ ਰੱਖਿਆ ਹੁੰਦਾ, ਜ਼ਰੂਰੀ ਨਹੀਂ ਵੀ ਜੇ ਉਹਨਾਂ ਦਾ ਨਾਮ ਨਹੀਂ ਰੱਖਿਆ ਤੇ ਉਹ ਚੈਂਪੀਅਨ ਨਹੀਂ, ਉਹ ਵੀ ਚੈਂਪੀਅਨ ਹੀ ਰਹੇ ਆਪਣੇ ਸਮੇਂ 'ਚ, ਕਿਉਂਕਿ ਉਦੋਂ ਪਹਿਲੀਆਂ ਸਮਿਆਂ 'ਚ ਮੇਲੇ ਜਿਹੜੇ ਬਹੁਤ ਘੱਟ ਵੇਖਣ ਦੇ ਸ਼ੌਂਕੀ ਸੀ ਤੇ ਬਹੁਤ ਸਾਹਣ ਹੀਰੇ ਲੋਕਾਂ ਦੇ ਘਰੇ ਹੁੰਦੇ ਸੀਗੇ। ਸੋ ਕਈਆਂ ਨੂੰ ਮੰਨ ਲਓ ਮੌਕਾ ਹੀ ਨਹੀਂ ਮਿਲਦਾ ਸੀਗਾ, ਜ਼ਿੰਦਗੀ ਦੇ ਇੰਨੇ ਕੁ ਕੰਮ ਰੁਝਾਨ ਹੁੰਦੇ ਸੀ ਕਿ ਬਾਹਰ ਕੱਢਣ ਦਾ ਸਾਹਣ। ਤੇ ਇੱਕ ਜਿਹੜੀ ਖਾਸੀਅਤ ਮੈਂ ਹੋਰ ਤੁਹਾਨੂੰ ਦੱਸਦਾ, ਜਿਵੇਂ ਆ ਸੂ ਆ, ਸੂ ਤੋਂ ਪਿੱਛੇ ਜਿਹੜਾ ਉੱਭਰਦਾ ਮਾਸ ਆ ਇਹਦਾ, ਇਹ ਦੋਸਤੋ ਜਿਵੇਂ ਜਿਵੇਂ ਤਿਆਰ ਹੋਊਗੀ, ਇਹ ਅਡਰ ਬਣਾਊਗੀ, ਜਦੋਂ ਗੱਭਣ ਹੋਊਗੀ ਤਾਂ ਇਹ ਬਹੁਤ ਹੀ ਵੱਡਾ ਕਰੂਗੀ। ਸੋ ਇਹ ਜਿਹੜੀ ਵੀਡੀਓ ਸੀ ਅੱਜ ਦੀ ਆਪਣੀ ਆਪਣੇ ਫਾਰਮ ਤੋਂ। ਤੇ ਐਡਰੈਸ ਦੋਸਤੋ ਮੈਂ ਦੱਸ ਦਿੰਨਾ, ਪਿੰਡ ਮੇਲਕ ਕਾਲੀਆਂ, ਆਪਣੇ ਜਿਹੜੇ ਲਾਗੇ ਦੇ ਸ਼ਹਿਰ ਆ, ਜੀਰਾ, ਮਖੂ, ਕੋਟ ਈਸੇ ਖਾਂ ਆਪਾਂ ਨੂੰ ਲਾਗੇ ਦੇ ਸ਼ਹਿਰ ਲੱਗਦੇ ਆ। ਤੁਸੀਂ ਕਿਸੇ ਟਾਈਮ ਵੀ ਆ ਕੇ ਵਿਜ਼ਿਟ ਕਰਕੇ ਇੱਥੇ ਇਹਨੂੰ ਚੈੱਕ ਕਰ ਸਕਦੇ ਆ, ਦੇਖ ਸਕਦੇ ਆ। ਸੋ ਧੰਨਵਾਦ ਕਿਸਾਨ ਭਰਾਵੋ ਇੰਨਾ ਪਿਆਰ ਦੇਣ ਲਈ, ਜਿਉਂਦੇ ਵਸਦੇ ਰਹੋ।